ਭਾਜੀ ਭਾਜੀ ਮੇਰੀ ਸਭ ਤੋਂ ਗੱਲ ਮੈਂ ਆਈ, ਤੁਸੀਂ ਇੰਨਾ ਹੀ ਕਿਹਾ ਵਾ, ਗੁਰਦਾਸਪੁਰ ਬਾਈਪਾਸ ਹੈ, ਬੱਸ ਚਲਾ ਲਓ ਬੱਸ, ਤੁਹਾਡੇ ਕੋਲ ਇੰਨਾ ਕੰਮ ਹੀ ਹੈ ਤੁਹਾਡੇ ਕੋਲ। ਸਾਰੀ ਇਨਫੋਰਮੇਸ਼ਨ ਸਪੀਕਰ ਔਨ ਕਰਕੇ, ਇਨਫੋਰਮੇਸ਼ਨ ਸਪੀਕਰ ਔਨ ਕਰਕੇ।
ਧਾਰੀਵਾਲ ਵਿਧੀਪੁਰ ਫਾਟਕ ਨੇੜੇ ਵਾਪਰਿਆ ਹਾਦਸਾ, ਤੇਜ਼ ਰਫ਼ਤਾਰ ਬੱਸ ਨੇ ਨੌਜਵਾਨ ਦੀ ਲਈ ਜਾਨ। ਜਾਣਕਾਰੀ ਅਨੁਸਾਰ ਅਨਿਲ ਖੋਸਲਾ ਉਰਫ ਕਾਲੂ, ਜੋ ਡੜਵਾ ਰੋਡ ਤੇ ਸਬਜ਼ੀ ਦਾ ਕੰਮ ਕਰਦਾ ਹੈ, ਮੋਟਰਸਾਈਕਲ ਤੇ ਆਪਣੇ ਕਿਸੇ ਕੰਮ ਲਈ ਬਾਜ਼ਾਰ ਗਿਆ ਸੀ ਕਿ ਬਟਾਲਾ ਵੱਲੋਂ ਇੱਕ ਪ੍ਰਾਈਵੇਟ ਬੱਸ ਬਹੁਤ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਜੋ ਕਿ ਵਿਧੀਪੁਰ ਫਾਟਕ ਦੇ ਨਜ਼ਦੀਕ ਸ਼ਾਹ ਪੈਟਰੋਲ ਪੰਪ ਤੇ ਲਾਗੇ ਮੋਟਰਸਾਈਕਲ ਸਵਾਰ ਅਨਿਲ ਸ਼ਰਮਾ ਉਰਫ ਕਾਲੂ ਨੂੰ ਟੱਕਰ ਮਾਰੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅਨਿਲ ਖੋਸਲਾ ਦੀ ਉਮਰ ਛੱਬੀ ਸਤਾਈ ਸਾਲ ਦੱਸੀ ਜਾ ਰਹੀ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੋਂ ਬੱਸ ਡਰਾਈਵਰ ਬੱਸ ਭਜਾ ਕੇ ਲੈ ਗਿਆ। ਉਹਨਾਂ ਮੰਗ ਕੀਤੀ ਹੈ ਕਿ ਬੱਸ ਡਰਾਈਵਰ ਨੂੰ ਗ੍ਰਿਫਤਾਰ ਕਰ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਮਨੀ ਖੋਸਲਾ ਜੀ, ਮੇਰੇ ਬ੍ਰਦਰ ਦਾ ਹੋਇਆ ਜੇ। ਇਹ ਬਾਜ਼ਾਰ ਦੇ ਕੋਲ ਘੁੰਮਦਾ ਪਿਆ ਸੀ, ਇਹਦੇ ਉੱਤੇ ਬੱਸ ਏਬੀਸੀ ਕੋਈ ਪ੍ਰਾਈਵੇਟ ਬੱਸ ਸੀ ਤੇ ਲੱਗਦਾ ਪਿਆ ਉਹਨਾਂ ਨੇ ਜ਼ੋਰ ਦੀ ਫਾਸਟ ਆਈ ਬੱਸ ਤੇ ਇਹਦੇ ਉੱਤੇ ਬੱਸ ਚਾੜਤੀ ਉਹਨੇ। ਇਹ ਮੌਕੇ ਤੇ ਹੀ ਡੈਥ ਹੋ ਗਈ ਇਹਦੀ। ਸਵੇਰੇ ਆਪਾਂ ਪੋਸਟਮਾਰਟਮ ਤਾਂ ਕੀਤਾ ਜਾਏਗਾ, ਸਾਡੇ ਅੱਗੇ ਬੱਸ ਵਾਲਾ ਤੇ ਬੱਸ ਸਾਡੇ ਦੋਵੇਂ ਅੱਗੇ ਆਉਣਗੇ, ਫਿਰ ਆਪਾਂ ਪੋਸਟਮਾਰਟਮ ਕੀਤਾ ਜਾਏਗਾ। ਉਦਾਂ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਜੀ। ਸਾਡਾ ਸਾਰਾ ਸ਼ਹਿਰ ਸਹਿਯੋਗ ਦੇ ਰਿਹਾ ਇੱਥੇ, ਸਾਰਾ ਸ਼ਹਿਰ ਦੇ ਨਾਲ ਖਲੋਤਾ ਹੋਇਆ ਹੈ ਇਸ ਟਾਈਮ। ਬਸ ਸਾਡਾ ਇੱਕੋ ਹੀ ਮੁੱਦਾ ਜੇ, ਆਪਾਂ ਪੋਸਟਮਾਰਟਮ ਤਾਂ ਕਰਨਾ ਜੇ ਸਾਡਾ ਇੱਥੇ ਬੱਸ ਵਾਲਾ ਤੇ ਸਾਡਾ ਡਰਾਈਵਰ ਇੱਥੇ ਹੋਏਗਾ, ਫਿਰ ਆਪਾਂ ਸਾਰੀ ਅੱਗੇ ਕਾਰਵਾਈ ਕਰਨੀ ਜੇ। ਉਹਨਾਂ ਤੱਕ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਇੱਥੇ।
ਪ੍ਰਾਈਵੇਟ ਬੱਸਾਂ ਬਹੁਤ ਤੇਜ਼ ਲੰਘਦੀਆਂ ਸ਼ਹਿਰ ਦੇ ਵਿੱਚੋਂ ਕਈ ਵਾਰ।
ਕੋਈ ਗੱਲ ਨਹੀਂ, ਸਵੇਰੇ ਆਪਾਂ ਬੱਸਾਂ ਵਾਲਿਆਂ ਨੂੰ ਸਭ ਨੂੰ ਇੱਕ ਵਾਰੀ ਇੱਥੇ ਆਉਣਗੇ ਸਾਡੇ ਕੋਲ, ਜਿਹਨੇ ਬੱਸ ਨੇ ਕੀਤਾ ਵਾ, ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ। ਉਸ ਤੋਂ ਬਾਅਦ ਕੁਝ ਨਹੀਂ ਜੇ ਆਪਾਂ ਕਰਨਾ। ਅਸੀਂ ਪੋਸਟਮਾਰਟਮ ਉਦੋਂ ਹੀ ਕਰਾਂਗੇ ਜਦੋਂ ਤੱਕ ਸਾਡੇ ਕੋਲ ਡਰਾਈਵਰ ਤੇ ਬੱਸ ਤੇ ਸਾਡੀ ਮੌਜੂਦਤਾ ਨਹੀਂ ਹੋਏਗੀ।
ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ, ਯੁਵਾ ਸ਼ਿਵ ਸੈਨਾ ਪੰਜਾਬ। ਅੱਜ ਤਕਰੀਬਨ ਸਾਢੇ ਅੱਠ ਵਜੇ, ਪੌਣੇ ਨੌਂ ਵਜੇ ਦੇ ਵਿਚਕਾਰ ਵਿਧੀਪੁਰ ਫਾਟਕ ਦੇ ਕੋਲ ਸਾਡਾ ਇੱਕ ਸ਼ਿਵ ਸੈਨਿਕ ਜਿਹੜਾ ਕਾਲੂ ਖੋਸਲਾ, ਜਿਨ੍ਹਾਂ ਦੀ ਧਾਰੀਵਾਲ ਦੁਕਾਨ ਹੈ ਡੜਵਾ ਰੋਡ ਦੇ ਉੱਪਰ, ਉਹ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਆਇਆ ਹੋਇਆ ਸੀ ਤੇ ਇੱਕ ਪ੍ਰਾਈਵੇਟ ਬੱਸ ਜਿਹੜੀ ਕਿ ਬੜੀ ਹੀ ਤੇਜ਼ ਸਪੀਡ ਨਾਲ ਦੇ, ਜਿਹੜੀ ਇੱਥੋਂ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਬੜੀ ਤੇਜ਼ ਸਪੀਡ ਨਾਲ ਜਿਹੜੀ ਆ ਬੱਸ ਆ ਰਹੀ ਸੀ, ਉਸਨੇ ਸਾਡੇ ਭਰਾ ਨੂੰ ਮੋਟਰਸਾਈਕਲ ਤੇ ਟੱਕਰ ਮਾਰੀ ਤੇ ਉਹਦਾ ਮੌਕੇ ਤੇ ਹੀ ਨਿਧਨ ਹੋ ਗਿਆ। ਬੱਸ ਵਾਲਾ ਸਾਡਾ ਬੰਦਾ ਮਾਰ ਕੇ ਹੱਤਿਆ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਅਪੀਲ ਕਰਨੇ ਆ ਕਿ ਜਲਦ ਤੋਂ ਜਲਦ ਉਸ ਬੱਸ ਦਾ ਜਿਹੜਾ ਵਾ ਨੰਬਰ ਟਰੇਸ ਕਰਕੇ ਉਸ ਬੱਸ ਨੂੰ ਫੜਿਆ ਜਾਵੇ ਤੇ ਉਸ ਡਰਾਈਵਰ ਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ। ਅਗਰ ਇਹ ਕੰਮ ਨਹੀਂ ਹੁੰਦਾ ਤੇ ਅਸੀਂ, ਮੈਂ ਤੇ ਸਮੁੱਚਾ ਜਿਹੜਾ ਧਾਰੀਵਾਲ ਆ, ਧਰਨੇ ਪ੍ਰਦਰਸ਼ਨ ਕਰਨ ਲਈ, ਸੜਕ ਤੇ ਬਹਿਣ ਲਈ ਮਜਬੂਰ ਹੋਏਗਾ, ਜਿਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ ਹੋਏਗੀ।
ਤੇ ਅਨਿਲ ਖੋਸਲਾ ਹੀ ਆਪਣੇ ਅਸ਼ਵਨੀ ਕੁਮਾਰ ਦਾ ਬੇਟਾ, ਧਾਰੀਵਾਲ ਤੋਂ ਸੀ। ਉਹਦਾ ਅੱਜ ਕੋਈ ਪ੍ਰਾਈਵੇਟ ਬੱਸ ਆ, ਉਹ ਕੋਈ ਸਾਈਡ ਮਾਰ ਕੇ ਇਹਨੂੰ ਐਕਸੀਡੈਂਟ ਕਰਕੇ ਤੇ ਇਹਦੇ ਉੱਤੋਂ ਦੀ ਬੱਸ ਲੰਘਾ ਕੇ ਲੈ ਗਈ ਆ ਤੇ ਇਹਦੀ ਮੌਤ ਹੋ ਚੁੱਕੀ ਆ। ਤੇ ਅਗਲੀ ਕਾਰਵਾਈ ਅਸੀਂ ਲਿਆ ਰਹੇ ਆ, ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ। ਅਜੇ ਸਾਨੂੰ ਅਹ, ਸੂਚਨਾ ਮਿਲੀ ਆ ਤੇ ਟੈਕਨੀਕਲ ਤੌਰ ਤੇ ਆਪਣੇ ਅਮਲ 'ਚ ਲਿਆ ਕੇ, ਕਾਰਵਾਈ ਅਮਲ 'ਚ ਲਿਆ ਕੇ ਆਪਾਂ ਉਹਨਾਂ ਨੂੰ, ਬੱਸ ਵਾਲੇ ਨੂੰ ਕਾਬੂ ਕਰਕੇ ਤੇ ਕਾਨੂੰਨੀ ਕਾਰਵਾਈ ਕਰਾਂਗੇ।